ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘੋ ਚੜ੍ਹਦੀ ਕਲਾ।
ਹਾਂਜੀ।
ਬਾਬੇ ਛੱਡੋਗੇ ਮੜਿਆ ਗੇਟ ਤੱਕ, ਹਾਲ ਗੇਟ ਤੱਕ। ਹੋ ਸਿੰਘੋ ਛੱਡੋਗੇ ਜੀ? ਮੀਂਹ ਮਾਂ ਪੈਂਦਾ ਤੇ ਅਜੇ ਤੇ ਸਵਾਰੀ ਥੋੜੀ ਮਿਲੀ ਨਹੀਂ ਕੋਈ।
ਫਿਰ ਕੀ ਕਰੀਏ ਹੁਣ?
ਵਾਹਿਗੁਰੂ ਵਾਹਿਗੁਰੂ
ਕੀ ਕਰਨਾ ਫਿਰ ਹੁਣ? ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਹੀ ਕਰਨਾ ਭਾਵੇਂ।
ਵਾਹਿਗੁਰੂ ਵਾਹਿਗੁਰੂ।
ਮਹਾਰਾਜ ਇਸ ਤਰ੍ਹਾਂ ਹੀ ਮਾੜਾ ਮੋਟਾ ਜਿਹੜਾ ਦਾਲ ਫੁਲਕਾ ਮਿਲਦਾ ਜਾਂਦਾ ਮਹਾਰਾਜ ਦੇ ਦਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਬਸ ਸੱਚੇ ਪਾਤਸ਼ਾਹ ਉਹਦੀ ਨਿਗਾਹ ਛੋੜੀ ਆ ਜੀ।
ਤੁਹਾਡੀ ਉਮਰ ਕਿੰਨੀ ਹੋ ਗਈ ਆ?
ਉਮਰ ਤਾਂ ਮੇਰੀ ਪਝੱਤਰ ਸੱਤਰ ਸਾਲ। ਮੈਂ ਇੱਕੋ ਗੇੜਾ ਇੱਕੋ ਗੇੜਾ ਲਾ ਕੇ ਆਇਆ ਤੀਹਾਂ ਰੁਪਈਆਂ ਦਾ।
ਉਦਾਂ ਕਮਾ ਲਏ ਆ ਤੀਹ ਰੁਪਏ ਕਮਾਏ ਆ ਤੇ ਹੁਣ ਮੇਰੇ ਖਾਣਾ ਤਿੰਨ ਵਜੇ ਚੱਲੇ ਆ।
ਹਾਂ। ਕੀ ਕਰੀਏ ਫਿਰ ਹੁਣ?
ਤੀਹ ਰੁਪਏ ਤਿੰਨ ਵਜੇ ਤੱਕ।
ਆ ਮੀਂਹ ਦਾ ਆ- ਹੋਣੇ ਪਿਆ।
ਮੀਂਹ ਆ, ਮੀਂਹ ਆ। ਉਹ ਤਰ੍ਹਾਂ ਤੇ ਚਲੋ ਦੋ ਸੌ ਤਿੰਨ ਸੌ ਕਮਾਉਂਦੇ ਹੋਣੇ ਆ, ਅੱਜ ਨਹੀਂ ਬਣਿਆ।
ਆਹੋ।
ਚਲੋ ਮੈਨੂੰ ਛ- ਛੱਡੋਗੇ ਮਾੜਾ ਗੇਟ ਤੱਕ ਛੱਡੋ, ਹਾਲ ਗੇਟ ਤੱਕ, ਤੇ ਮਾਇਆ ਦੱਸੋ।
ਆ ਜਾਓ ਬਾਈ। ਤੇ ਕੋਈ ਨਹੀਂ, ਜੋ ਦੇ ਦੋਗੇ ਠੀਕ ਹੈ।
ਨਹੀਂ ਬਾਬੇ, ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਨਾ ਕਰੋ ਬਾਬਿਓ।
ਉਹ ਮਹਾਰਾਜ, ਜੋ ਤੁਸੀਂ ਪ੍ਰੇਮ ਨਾਲ ਨਹੀਂ ਗੱਲ ਕਰਦੇ, ਜੋ ਜੋ ਦੇ ਦੋਗੇ ਠੀਕ ਹੈ ਬਸ।
ਹਾਂ ਚਲੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਗੁਰੂ ਰਾਮਦਾਸ ਸਾਨੂੰ ਹੋਰ ਦੇਵੇ ਜੀ ਸਾਡੇ ਬਾਬਿਓ।
ਦੇ ਦੋਗੇ ਤਾਂ ਠੀਕ ਹੈ, ਦੇ ਦੇ ਦੋਗੇ ਠੀਕ ਹੈ, ਨਾ ਦੋਗੇ ਤਾਂ ਕੋਈ ਗੱਲ ਕੋਈ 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 ਗੱਲ ਨਹੀਂ।
ਨਹੀਂ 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 ਦੇਣਾ ਬਾਬਿਓ, ਵਹੀ ਦੇਣਾ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਆ ਜਾ।
ਸੋ ਬਹੁਤ ਤੀਹ ਰੁਪਏ ਕਮਾਏ ਹੈ ਬਾਬਾ ਜੀ, ਤੀਹ ਰੁਪਏ ਹੈ, ਫਿਰ ਵੀ ਸਬਰ ਆ।
ਜੋ ਜੀ
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਕੀ ਕਰੀਏ ਹੁਣ? ਰੋਵਾਂਗੇ ਤਾਂ ਕਿਸੇ ਕੀ ਕਰਨਾ?
ਹੈਂ ਆ ਧੰਨ ਗੁਰੂ ਰਾਮਦਾਸ।
ਰੋਵਾਂਗੇ ਤਾਂ ਕਿਸੇ ਦੇਖ ਨਾ।
ਅੱਛਾ, ਤੇ ਸ਼ਾਮ ਤੱਕ ਮੈਨੂੰ ਸੌ ਰੁਪਇਆ ਹੋ ਹੋ ਜਾਊਗਾ ਕਿ ਨਹੀਂ?
ਵੇਖੋ ਮਹਾਰਾਜ ਕਰੀ ਜਾਵੇ, ਉਹਦੀ ਕਿਰਪਾ, ਉਹਦੀ ਲੀਲਾ ਆ।
ਆ ਬਿਲਕੁਲ ਬਿਲਕੁਲ, ਸ਼ੁਕਰ।
ਉਹ ਦੇ ਦੋਗੇ ਭਾਵੇਂ ਤਾਂ ਮੈਂ ਜੇ
ਧੰਨ ਗੁਰੂ ਰਾਮਦਾਸ। ਪੈਰ ਤੇ ਕਰਦਾ ਆ, ਪੈਰ ਆ, ਪੈਰ ਆ ਗਿਆ ਤੁਹਾਡਾ ਰੁਮਾਲ ਤੇ। ਹਾਂਜੀ,
ਫਿਰ ਸਵਾਰੀ ਸੁਰੀ ਦਾ ਹੋਣਾ।
ਆ ਇੱਥੋਂ ਇੱਥੋਂ ਕੱਢ ਗਿਆ ਤੁਹਾਡੇ
ਨਾ ਨਾ ਨਹੀਂ ਰੱਖਣੀ।
ਸਵਾਰੀ ਦਾ ਹੋਣਾ ਪਿਆ ਕਿਤੇ। ਧੰਨ ਗੁਰੂ ਰਾਮਦਾਸ। ਮੈਨੂੰ ਪੈਰਾਂ ਨਾ ਲੱਗਣ ਦਿਆ ਹੀ ਕੁਛ। ਧੰਨ ਗੁਰੂ ਰਾਮਦਾਸ, ਕੁਛ ਹੈਗਾ ਏ ਤੇ ਬਾਬਾ ਜੀ ਨੋਟ ਵਿੱਚ ਹੈਗੇ ਜੇ।
ਖਾਲੀ ਆ।
ਤੁਸੀਂ ਕਹਿੰਦੇ ਕੁਛ ਹੈ ਨਹੀਂ ਬਾਬੇ, ਰੱਖੋ ਰੱਖੋ, ਫੜ ਲਓ।
ਇਹ ਰੱਬ ਜਾਣੇ, ਰੱਬ ਜਾਣੇ।
ਇਹ ਕੌਣ ਛੱਡ ਗਿਆ ਤ- ਕ- ਤੁਹਾਡੇ ਹੈਂ? ਵੇਖੋ ਹੋਰ ਨਹੀਂ ਕੁਝ ਹੈਗਾ ਵਿੱਚ ਉਹਦੇ।
ਨਾ,
ਉਹ ਬਾਬੇ ਉਹ ਕਿ ਹੈਗੇ ਵਿੱਚ ਹੋਰ ਹੈਗੇ ਬਾਬੇ ਉਹ ਕੋ। ਤੁਸੀਂ ਕਹਿੰਦੇ ਹੈ ਨਹੀਂ, ਗੁਰੂ ਰਾਮਦਾਸ ਦੇਣ ਵਾਲਾ ਬੈਠਾ ਬਾਬਿਓ। ਵੇਖ ਲਓ,
ਰੱਬ ਜਾਣੇ ਫਿਰ ਮੈਨੂੰ ਤਾਂ- ਹਾਂ।
ਵੇਖ ਲਓ, ਤੀਹ ਰੁਪਏ ਕਮਾਏ ਸੀ ਤੇ ਗੁਰੂ ਰਾਮਦਾਸ ਨੇ ਕਿੰਨੇ ਦੇ ਦਿੱਤੇ ਆ। ਇਹ ਤੁਹਾਨੂੰ ਤ- ਹੈ ਨਹੀਂ ਪਤਾ ਨਹੀਂ।
ਨਾ, ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਕਹਿਣ ਦਿਆਂ ਮੈਨੂੰ।
ਮੈਂ ਤਾਂ ਬੜੇ ਜਦੋਂ ਮੈਂ ਬੈਠਾ ਮੈਂ ਮੈਂ ਕਿਹਾ ਇੱਥੇ ਹੀ ਮੈਂ ਚੁੱਕ ਕੇ ਸਾਈਡ ਤੇ ਸੁ- ਸੁੱਟਦਾ।
ਰੱਬ ਜਾਣੇ, ਮੈਂ ਤਾਂ
ਹਲਾ ਕੇ ਵੇਖੋ ਮਾੜਾ, ਹੋਰ ਨਹੀਂ ਕਿਤੇ ਕੁਛ ਹੈਗਾ ਕੁਛ। ਧੰਨ ਗੁਰੂ ਰਾਮ, ਸੁੱਟ ਦੋ ਨੂੰ ਰੁਮਾਲ ਨੂੰ। ਚਲੋ ਵੇਖ ਲਓ ਗੁਰੂ ਤੁਹਾਡਾ ਕਿੰਨਾ ਬਿਆਨ।
ਆਹ,
ਤਾਂ ਹੁਣ ਮੈਨੂੰ ਮੈਂ ਦੱਸੋ ਕਿੰਨੀ ਦਵਾਂ ਮੈਂ ਤੁਹਾਡੀ, ਤੁਹਾਨੂੰ ਤਾਂ ਪਤਾ ਹੀ ਨਹੀਂ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਗਾ।
ਵੇਖ ਲਓ ਹੈਂ, ਧੰਨ ਗੁਰੂ ਰਾਮਦਾਸ।
ਆਹ, ਮੈਂ ਤੇ ਹੁਣ ਹੁਣ ਵੀ ਤੁਸੀਂ ਕਹਿੰਦੇ ਜੋ ਅੱਜ ਚੁੱਕੋ ਹੈ।
ਤੇ ਪਹਿਲੇ ਕਿੱਦ- ਪਹਿਲੇ ਕਿਹੜੀ ਸਵਾਰੀ ਤੇ ਬੈਠੀ ਸੀ?
ਇਹ ਖਿਡੌਣੇ ਵਾਲਾ ਹੈਗਾ ਸੀ, ਉਹਨੇ ਖਿਡੌਣੇ ਲਿਆਂਦੇ ਸੀ।
ਕੀ ਪਤਾ ਕਿਸੇ ਦੇ ਮਹਾਰਾਜ ਵੀ ਦੇਣ ਵਾਲਾ।
ਹੈਂ, ਬਸ ਠੀਕ ਹੈ ਜੀ।
ਲੋ ਬਾਬੇ ਠੀਕ ਆ ਜੀ, ਆਪਾਂ ਹੁਣ ਚੱਲਦੇ ਹਾਂ। ਗੁਰੂ ਸਾਹਿਬ ਮੈਂ ਅੱਜ ਦੇਖ ਲਿਆ ਹੈਗੇ ਆ ਸਤਿਗੁਰੂ ਵਰਤਦੇ ਆ ਸਿੱਖਾਂ ਦੇ ਵਿੱਚ। ਵੇਖ ਲਓ ਹੈਂ, ਆਉਂਦੇ ਆ ਤਾਂ ਮਤਲਬ ਹੈਗੇ ਆ ਗੁਰੂ ਰਾਮਦਾਸ ਪਾਤਸ਼ਾਹ।
ਆਹ ਆਹ ਜੀ। ਮਹਾਰਾਜ, ਵਾਹਿਗੁਰੂ ਮਹਾਰਾਜ ਦੀ ਕਿਰਪਾ।
ਹੈਂ,
ਮੈਂ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਹੁਣ ਆ, ਆ, ਹੁਣ ਹੁਣ ਤੁਸੀਂ ਕਹਿੰਦੇ ਸਾਰਾ ਕੁਛ, ਮੈਂ ਕਹਿੰਦਾ ਨਹੀਂ ਹੈਗਾ, ਛੁੱਟੋ ਪਰਾਂ।
ਮੈਂ ਤੇ ਆਪ ਬੜਾ ਹੈਰਾਨ ਹੁੰਦਾ, ਮੈਂ ਹੁਣ ਮੈਂ ਜਾ ਕੇ ਅੰਦਰ ਦੱਸਣਾ। ਹਾਂ, ਆਹੋ ਮੈਂ ਉਹੀ ਕਹਿਣਾ, ਤੁਹਾਨੂੰ ਤਾਂ ਪਤਾ ਨਹੀਂ ਫਿਰ ਮਤਲਬ ਹਨਾ।
ਆ ਮੈਂ ਪਤਾ ਹੁੰਦਾ ਤਾਂ ਮੈਂ ਮੈਂ ਮੇਰਾ ਜੀ ਕਰਦਾ।
ਵੇਖ ਲਓ, ਧੰਨ ਗੁਰੂ ਰਾਮਦਾਸ। ਇਹਦਾ ਮਤਲਬ ਗੁਰੂ ਸਾਹਿਬ ਹੈਗੇ ਆ, ਆਉਂਦੇ ਆ, ਸ਼ਹੀਦ ਸਿੰਘ ਆਉਂਦੇ ਆ।
ਆਉਂਦੇ ਹੈਗੇ ਆ।
ਚਲੋ ਠੀਕ ਹੈ ਬਾਬਿਓ, ਧੰਨਵਾਦ ਜੀ। ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ।